ਆ ਦੋਸਤ ਅ ਕੱਲ ਰਾਤੀ ਮੈਂ ਭਾਈ ਭੋਲਾ ਮੂਸੇਵਾਲਾ ਜੀ ਜਾਨਕੀ ਸਿੱਧੂ ਮੂਸੇਵਾਲੇ ਦੇ ਪੁੱਤ ਜੀ ਦੀ ਮੈਂ ਵੀਡੀਓ ਦੇਖ ਰਿਆ ਸੀਗਾ ਪਰ ਉਹਨਾਂ ਨੇ ਕਿਹਾ ਕਿ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ ਕਿਉਂਕਿ ਉਹਨਾਂ ਨੇ ਕਾਰਗਰ ਸ਼ੋਭੀਤ ਨੇ ਜਨਮ ਲਿਆ ਹੈ ਦੁਬਾਰਾ ਫਿਰ ਸੱਚੇ ਪਾਤਸ਼ਾਹ ਦੀ ਕਿਰਪਾ ਕੀਤੀ ਹੈ ਕਿ ਦੁਨੀਆ ਦਾ ਚਹੇਤਾ ਪੰਜਾਬ ਦਾ ਮਾਨ ਪੰਜਾਬੀ ਦਾ ਰਾਖਾ ਸਿੱਧੂ ਮੂਸੇਵਾਲਾ ਵਾਪਸ ਆਇਆ ਸੀ ਇਹ ਮੰਨੇ ਆ ਪਰ ਬੇਹੱਦ ਖੁਸ਼ੀ ਹੈ ਦੁਨੀਆ ਦੇ ਵਿੱਚ ਕਿਉਂਕਿ ਜਿਸ ਪ੍ਰਕਾਰ ਉਸਨੇ ਪੰਜਾਬੀ ਪੰਜਾਬੀ ਅਦਾਅਰ ਪੰਜਾਬ ਦਾ ਨਾਂ ਚੱਕਿਆ ਸੀਗਾ ਧੁੰਮਾ ਪਾਤੀਆਂ ਸੀ ਦੁਨੀਆ ਵਿੱਚ ਲੇਕਿਨ ਕੁਝ ਲੋਗਾਂ ਨੂੰ ਇਹ ਹਜਮ ਨਹੀਂ ਹੋਇਆ ਸੀ ਕਿਉਂਕਿ ਉਸ ਸੇਕਾਰਾਂ ਦੇ ਖਿਲਾਫ ਵੀ ਬਹੁਤ ਕੁਝ ਕਹਿ ਦਿੰਦੇ ਸਾਰਾ ਆ ਜੋ ਮਨ ਚਿੱਤ ਚਾਹੁੰਦਾ ਸੀ ਚਾਹੇ ਕੋਈ एसवाईएल ਦਾ ਮੁੱਦਾ ਸੀ ਚਾਹੇ ਬਹੁਤ ਸਾਰੇ ਮੁੱਦਿਆਂ 'ਤੇ ਆਪ ਵੀ ਗਾਣਿਆਂ ਦੇ ਰਾਹੀ ਬੇਬਾਕ ਸੀ ਉਹਨਾਂ ਨੇ ਆਪ ਦਾ ਪ੍ਰਤੀਕਰਮ ਦਿੱਤਾ ਬੇਬਾਕੀ ਦੇ ਨਾਲ ਲੇਕਿਨ ਤੁਹਾਨੂੰ ਪਤਾ ਹੈ ਕਿ ਚੜਦੇ ਜਿਹੜੇ ਸੂਰਜ ਹੁੰਦੇ ਐ ਉਹ ਸਰਕਾਰਾਂ ਨੂੰ ਤੇ ਦੋਖਾਂ ਨੂੰ ਭੌਂਦੇ ਨਹੀਂ ਐ ਬੜਾ ਪਿਆਰਾ ਸੱਜਣ ਸੀ ਔਰ ਮੈਂ ਸਮਝਦਾ ਕਿ ਅੱਜ ਮਾਤਾ ਜੀ ਚਰਨਕੌਰ ਨੇ ਜਿਸ ਪ੍ਰਕਾਰ ਦਲੇਰੀ ਦੇ ਨਾਲ ਇਹ ਵੀ ਇੱਕ ਨਾਓ ਰੋਲ ਮਾਡਲ ਬਣ ਕੇ ਨਹੀਂ ਦੁਨੀਆ ਦੇ ਅੰਦਰ ਕੀ ਦਲੇਰੀ ਦੇ ਨਾਲ ਦ੍ਰਿਸ਼ਟਾ ਦੇ ਨਾਲ ਫਿਰ ਤਖੜੇ ਹੋ ਕੇ ਸੱਚੇ ਪਾਤਸ਼ਾਹ ਦਾ ਅਸ਼ੀਰਵਾਦ ਲੈ ਕੇ ਇਹ ਇੱਕ ਅੱਜ ਸਿਰੇ ਚੜਾਇਆ ਕਿਉਂਕਿ ਅੱਜ ਦੋਹਾਂ ਜਾਣਿਆਂ ਨੂੰ ਜਿਉਣ ਦਾ ਇੱਕ ਮਕਸਦ ਮਿਲ ਗਿਆ ਹੈ ਉਹ ਡੇਢੀ ਮਰ ਰਹੇ ਸਨ ਦਿੱਲੀ ਉਹ ਮੇਰਾ ਖਿਆਲ ਰੱਬ ਨੂੰ ਕੋਸ ਦੇ ਹੋਣੇ ਉਰੀਕ ਦੇ ਹੋਣਿਆ ਵੀ ਰੱਬਾ ਸਾਨੂੰ ਲੈ ਜਾਂਦਾ ਸਾਡਾ ਪੁੱਤ ਕਿਉਂ ਲੈ ਜਾਂਦਾ ਮੈਨੂੰ ਯਾਦ ਹੈ ਕਿ ਜਦੋਂ ਸਿੱਧੂ ਦੀ ਮੌਤ ਹੋਈ ਤੇ ਮਾਤਾ ਨੇ ਸਿਰੇ ਬੰਨੇ ਸਾਡੇ ਭੈਣ ਜੀ ਹੋਣਾ ਨੇ ਚਰਨਕੌਰ ਜੀ ਨੇ ਸਿੱਧੂ ਦੇ ਮਾਤਾ ਜੀ ਨੇ ਸਿਰੇ ਰੱਖੇ ਉਹ ਮੈਨੂੰ ਸ਼ਬਦ ਯਾਦ ਆਇਆ ਚੁੰਮ ਚੁੰਮ ਰੱਖਾਂ ਨਹੀਂ ਮੈਂ ਕਲੰਗੀ ਜੁਝਾਰ ਦੀ ਯਾਦ ਹੋਣਾ ਸਾਡੇ ਗੁਰੂਆਂ ਦਾ ਉਦੋਂ ਸ਼ਬਦ ਸੁਣਦੇ ਹੁੰਦੇ ਆ ਤਾਂ ਅੱਖਾਂ ਚੋਂ ਪਾਣੀ ਆ ਜਾਂਦੇ ਆ ਕੀ ਮਾਵਾ ਨੂੰ ਕਿੰਨੀ ਆਸ ਹੁੰਦੀ ਆ ਆਪਣੇ ਪੁੱਤਾਂ ਦੀ ਕਿ ਮੈਂ ਇਹ ਕਲਗੀ ਲਾਉਂਗੀ ਇਹਦੇ ਸੇਰੇ ਮੰਨੂਗੀ ਸੋ ਜਿਹੜਾ ਰਵਈਆ ਕਹਿੰਦੇ ਕਿ ਹੁਣੇ ਸਾਨੂੰ ਦੱਸੋ ਆਈਵੀਐਫ ਵਾਲਾ ਸਰਟੀਫਿਕੇਟ ਦਿਓ ਤੁਸੀਂ ਉਹ ਲੰਘੜਾ ਕੀਤੀ ਐ ਨਹੀਂ ਮੰਦੀ ਉਹ ਸ਼ਰਮ ਕਰੋ ਪੰਜਾਬ ਸਰਕਾਰ ਸ਼ਰਮ ਕਰੋ ਮੁੱਖ ਮੰਤਰੀ ਸਾਹਿਬ ਇਹ ਇਹ ਕੰਮ ਕਰਨ ਨੂੰ ਇਹ ਸਮਾਂ ਮਿਲਿਆ ਪਹਿਲੀ ਗੱਲ ਤਾਂ ਉਸ ਪਰਿਵਾਰ ਦੇ ਕਿਸੇ ਨੂੰ ਜਾਣੇ ਹੀ ਨਹੀਂ ਚਾਹੀਦਾ ਕੁਝ ਅੱਜ ਉਹਨਾਂ ਦੇ ਘਰੇ ਇੱਕ ਖੁਸ਼ੀ ਆਈ ਹੈ ਤੇ ਅਸੀਂ ਖੁਸ਼ੀ ਦੇ ਵਿੱਚ ਵੀ ਖਲਲ ਮਚਾਉਣਾ ਚਾਹੁੰਦੇ ਆ ਖਲਲ ਮਚਾਉਣਾ ਚਾਹੁੰਦੇ ਆ ਕੋਈ ਸਮਾਂ ਹੁੰਦਾ ਹੈ ਜੇ ਪੁੱਛ ਪੜਤਾਲ ਵੀ ਕਰਨੀ ਹੈ ਕੋਈ ਮਹੀਨਾ ਦੋ ਮਹੀਨੇ ਨੂੰ ਕਰ ਲਿਓ ਔਰ ਮੈਂ ਕਹਾਂਦਾ ਭੋਲਾ ਮੁਸੇਵਾਲਾ ਜੀ ਉਹ ਕਿਸੇ ਨਿਯਮ ਦੀ ਉਲੰਘਣਾ ਨਹੀਂ ਕਰਦਾ ਉਹ ਇੱਕ ਫੌਜੀ ਵਿਅਕਤੀ ਹੈ ਉਹਨੇ ਬਾਰਡਰ ਤੇ ਸੇਵਾ ਕੀਤੀ ਹੈ ਠੀਕ ਹੈ ਅਗਰ ਸਰਕਾਰਾਂ ਦੇ ਖਿਲਾਫ ਬੋਲਦਾ ਆਪਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ ਕਾ ਤੁਹਾਨੂੰ ਉਹ ਗੱਲ ਪਹੁੰਦੀ ਨਹੀਂ ਹੈ ਆਪ ਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ ਉਹ ਪਾਪ ਦੇ ਖਿਲਾਫ ਖੋਲਤਾ ਹੈ ਉਹ ਗੈਂਗਸਟਰਾਂ ਦੀ ਇੰਟਰਵਿਊ ਹਤੇ ਸਵਾਲ ਚੱਕਦਾ ਹੈ ਜਿਹੜਾ ਮਤਲਬ ਇਹ ਨਹੀਂਗਾ ਕਿ ਹੁਣ ਤੁਹਾਨੂੰ ਇਹ ਲੱਗਦਾ ਵੀ ਮੌਕਾ ਖਿਆਇਆ ਹੈ ਤੇ ਇਹਨੂੰ ਉਲਝਾ ਲਓ ਤੇ ਇਹਨੂੰ ਦੱਬ ਲਓ ਨਾ ਉਹ ਦਬਿਆ ਨਾ ਕਦੇ ਦਬਣਾ ਨਾ ਦੁਨੀਆ ਨੇ ਦਬਨ ਦੇਣਾ ਸੋ ਇਹ ਗਲਤ ਰਿਵਾਜ ਨਾ ਪਾਓ ਪਰ ਹਾਂ ਉਸੇ ਕਾਇਦੇ ਕਾਨੂੰਨ ਵੀ ਦੇਖਣੇ ਹੋਏ ਉਹ ਸਮਾਂ ਆ ਜੂਗਾ 2 ਮਹੀਨੇ ਨੂੰ ਦੇਖ ਲਿਓ ਤੁਹਾਨੂੰ ਦਿਖਾ ਦੇਗਾ ਪਰ ਕੁੰਨ ਨੂੰ ਡਰਾਉਣ ਤੇ ਇਸ ਤਰ੍ਹਾਂ ਦਾ ਕੰਮ ਨਾ ਕਰੋ ਜਲੀਲ ਨਾ ਕਰੋ ਉਹਨਾਂ ਦੀ ਖੁਸ਼ੀ ਦੇ ਵਿੱਚ ਖਲਲ ਨਾ ਪਾਓ ਔਰ ਮੈਂ ਤੁਹਾਨੂੰ ਰਾਜ਼ ਦੇਣਾ ਚਾਹਣਾ ਜਿਹੜੇ ਕਰਮਚਾਰੀ ਭਰਾ ਸਾਡੇ ਅਫਸਰ ਸਹਿਬਾਨ ਨੇ ਤੁਹਾਨੂੰ ਵੀ ਸ਼ਰਮ ਹੋਣੀ ਚਾਹੀਦੀ ਹੈ ਕੀ ਮਾੜਾ ਮੋਟਾ ਦਾ ਲਿਆਜ ਕਰੋ ਯਾਰ ਇਹ ਕਿਸੇ ਦਾ ਥੋੜੇ ਦੇ ਦਵਾਈ ਕਮ ਸੇ ਕਮ ਇਹ ਕਹ ਦੇਓ ਜੀ ਅਸੀਂ ਜਾਏ ਨਾ ਜਾਓ ਕੋਈ ਰੱਬ ਨੂੰ ਜਾਣਦੇ ਨਹੀਂ ਹੈ ਕੱਲ ਨੂੰ ਤੁਹਾਡੇ ਘਰੇ ਵੀ ਇਹੋ ਜੀ ਘਟਨਾ ਵਾਪਰ ਸਕਦੀ ਔਰ ਕਿਸੇ ਨੇ ਵੀ ਅਗਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਜ਼ਾਤੀ ਕੰਮ ਕਰਤੀ ਕੋਸ਼ਿਸ਼ ਕੀਤੀ ਇੱਟ ਨਾਲ ਇੱਟ ਖੜਕਾ ਦੇਾਂਗੇ ਪਰ ਪੂਰੀ ਦੁਨੀਆ ਦੇ ਬੈਠੇ ਪੰਜਾਬੀਆਂ ਨੇ ਥੋੜੀਆਂ ਸਰਕਾਰਾਂ ਪਲਟਾ ਪਟਾ ਕੇ ਪਾਸੇ ਮਾਗੀਆਂ ਚਾਹੇ ਉਹ ਭਾਪਾ ਦੀ ਸਰਕਾਰ ਹੋਵੇ ਤੇ ਭਾਵੇਂ ਮੁੱਖ ਮੰਤਰੀ ਸਾਹਿਬ ਥੋੜੀ ਸਰਕਾਰ ਹੋਵੇ ਔਰ ਇੰਨਾ ਹੀ ਮੈਂ ਜਣ ਅਸੀਂ ਭੋਲੇ ਭਾਈ ਦੇ ਪਿੱਛੇ ਸਾਰਾ ਪੰਜਾਬ ਖੜਾ ਹੈ ਔਰ ਅਸੀਂ ਜਾਨ ਲਾ ਦੇਾਂਗੇ ਲੇਕਿਨ ਉਹਨਾਂ ਦੇ ਪਰਿਵਾਰ ਨੂੰ ਹਾਂਚ ਨਹੀਂ ਆਉਂਦਿਆਂਗੇ ਬਸ ਇੰਨੀ ਜਾਣਕਾਰੀ ਦੇਣੀ ਸੀ ਇਸ ਵੀਡੀਓ ਦੇ ਰਾਹੀਂ ਤੇ ਸਾਰੇ ਪੰਜਾਬੀ ਤਖੜੇ ਰਹੋ ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਪਰ ਆਪਾਂ ਹਿੱਕ ਠੋਕੇ ਸਭ ਕੁਝ ਭੁਲ ਭੁਲਾ ਕੇ ਉਸ ਪਰਿਵਾਰ ਦਾ ਸਾਥ ਦੇਣਾ